ਅਰੋਮਾ ਕਤਲ ਕੇਸ ਦੀ ਗੱਲ ਕਰ ਲੈਂਦੇ ਹਾਂ, ਜਿਸ ਦੇ ਵਿੱਚ ਸੁਖਜੀਤ ਬਰਾੜ ਨੂੰ ਤੇਈ ਮਈ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਦੱਸਦੇ ਕਿ ਇਸ ਕੇਸ ਦੇ ਵਿੱਚ ਬੀਤੇ ਦਿਨ ਸੁਣਵਾਈ ਹੋਈ ਸੀ, ਜਿਸ ਦੌਰਾਨ ਸੁਖਜੀਤ ਬਰਾੜ ਅਦਾਲਤ ਦੇ ਵਿੱਚੋਂ ਭੱਜ ਗਿਆ ਸੀ ਤੇ ਰਾਤ ਨੂੰ ਆ ਕੇ ਉਸਨੇ ਸਰੈਂਡਰ ਕਰ ਦਿੱਤਾ। ਪਰ ਹੁਣ ਸੁਖਜੀਤ ਬਰਾੜ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤੇਈ ਮਈ ਤੱਕ ਉਸ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਸੁਖਜੀਤ ਬਰਾੜ ਬੀਤੇ ਦਿਨ ਜਦੋਂ ਸੁਣਵਾਈ ਇਸ ਮਾਮਲੇ ਦੀ ਚੱਲ ਰਹੀ ਸੀ ਤਾਂ ਉਸ ਦੌਰਾਨ ਫਰਾਰ ਹੋ ਗਿਆ ਸੀ ਅਦਾਲਤ ਦੇ ਵਿੱਚੋਂ, ਜਿਸ ਤੋਂ ਬਾਅਦ ਸੁਖਬੀਰ ਸੁਖਜੀਤ ਬਰਾੜ ਨੇ ਸਰੈਂਡਰ ਕੀਤਾ। ਸਰੈਂਡਰ ਕਰਨ ਤੋਂ ਬਾਅਦ ਉਸ ਨੂੰ ਤੇਈ ਮਈ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਸੁਖਜੀਤ ਬਰਾੜ ਨੂੰ ਅਰੋਮਾ ਕੇਸ ਦੇ ਵਿੱਚ ਕੱਲ ਦੋਸ਼ੀ ਕਰਾਰ ਦਿੱਤਾ ਗਿਆ ਸੀ। ਸੁਣਵਾਈ ਦੌਰਾਨ ਸੁਖਜੀਤ ਬਰਾੜ ਅਦਾਲਤ ਦੇ ਵਿੱਚੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਦੇਰ ਰਾਤ ਉਸ ਨੇ ਸਰੈਂਡਰ ਕਰ ਦਿੱਤਾ ਤੇ ਹੁਣ ਉਸ ਨੂੰ ਤੇਈ ਮਈ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਇਸ ਮਾਮਲੇ ਸੰਬੰਧੀ ਗੱਲਬਾਤ ਕਰਨ ਲਈ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਸਾਡੀ ਪੱਤਰਕਾਰ ਨੇਹਾ ਸੁਲਾਰੀਆ। ਨੇਹਾ, ਕੋਰਟ ਦੀ ਕਾਰਵਾਈ ਦੌਰਾਨ ਕੀ ਕੁਝ ਖਾਸ ਰਿਹਾ?
ਜੀ ਬਿਲਕੁਲ, ਜੋ ਸੁਖਜੀਤ ਬਰਾੜ ਅੱਜ ਮੇਜਰਲੀ ਜਿਹੜਾ ਹੈਗਾ ਸੀ ਫੈਸਲਾ ਸੁਣਾਇਆ ਜਾਣਾ ਸੀ, ਸਜ਼ਾ ਸੁਣਾਈ ਜਾਣੀ ਸੀ ਜਦੋਂ ਅੱਠੋਂ ਦੋਸ਼ੀ ਕਰਾਰੇ ਗਏ ਸੀ ਕੱਲ ਅਰੋਮਾ ਮਰਡਰ ਕੇਸ ਦੇ ਵਿੱਚ। ਲੇਕਿਨ ਅੱਜ ਜਿੱਦਾਂ ਆਪਾਂ ਜਾਣਦੇ ਕਿ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਵਿੱਚ ਕੰਮਕਾਜ ਬਿਲਕੁਲ ਠੱਪ ਹੈਗਾ, ਜਿਸ ਕਾਰਨ ਇਹ ਇਸ ਦੀ ਸੁਣਵਾਈ ਜਿਹੜੀ ਹੈਗੀ ਆ ਹੁਣ ਸੋਮਵਾਰ ਤੱਕ ਟਾਲ ਦਿੱਤੀ ਗਈ। ਹੁਣ ਸਾਰੇ ਦੋਸ਼ੀਆਂ ਨੂੰ ਸੋਮਵਾਰ ਨੂੰ ਸਜ਼ਾ ਸੁਣਾਈ ਜਾਵੇਗੀ। ਲੇਕਿਨ ਇਸ ਦੇ ਵਿੱਚ ਕੱਲ ਜੋ ਸੁਖਜੀਤ ਬਰਾੜ ਹੈਗਾ ਉਹ ਕੱਲ ਫਰਾਰ ਹੋ ਗਿਆ ਸੀ ਜਦੋਂ ਉਸ ਨੂੰ ਦੋਸ਼ੀ ਕਰਾਰਿਆ ਗਿਆ ਸੀ, ਪਰ ਸ਼ਾਮ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਉਸ ਵੱਲੋਂ ਸਰੈਂਡਰ ਕਰ ਦਿੱਤਾ ਗਿਆ ਸੀ ਤੇ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਤੇਈ ਮਈ ਦੇ ਲਈ। ਲੇਕਿਨ ਇੱਕ ਹੋਰ ਡਿਵੈਲਪਮੈਂਟ ਜਿਹੜੀ ਇਸ ਕੇਸ ਦੇ ਵਿੱਚ ਹੋਰ ਹੋਈ ਹੈ ਉਹ ਇਹੀ ਹੈ ਕਿ ਜੋ ਹਰਮਿੰਦਰ ਸਿੰਘ ਦੀ ਮਾਂ ਹੈ ਹਰਮੀਤ ਕੌਰ, ਉਹਨਾਂ ਵੱਲੋਂ ਜ਼ਿਲ੍ਹਾ ਅਦਾਲਤ ਦੇ ਵਿੱਚ ਅਰਜ਼ੀ ਪਾਈ ਗਈ ਹੈ ਕਿ ਉਹਨਾਂ ਦਾ ਮੁੰਡਾ ਜਿਹੜਾ ਹੈਗਾ ਸੀ ਹਰਮਿੰਦਰ, ਉਸਦੀ ਵੀ ਮੌਤ ਹੋ ਗਈ ਔਰ ਉਹਨਾਂ ਦੇ ਪਤੀ ਜੋ ਕਿ ਟ੍ਰਾਇਲ ਦੇ ਦੌਰਾਨ ਡਿਪਰੈਸ਼ਨ ਕਾਰਨ ਉਹ ਵੀ ਜਿਹੜਾ ਉਹ ਵੀ ਜਿਹੜਾ ਹੈਗਾ ਉਹਨਾਂ ਦੀ ਮੌਤ ਹੋ ਗਈ।
ਜੀ
ਤੇ ਹੁਣ ਉਹਨਾਂ ਨੇ ਅਰਜ਼ੀ ਪਾਈ ਹੈ ਕਿ ਅੱਠੋਂ ਜਿਹੜੇ ਆਰੋਪੀ ਹੈਗੇ ਨੇ, ਅੱਠੋਂ ਜਿਹੜੇ ਦੋਸ਼ੀ ਹੈਗੇ ਨੇ, ਹਰ ਕੋਈ ਦੋਸ਼ੀ ਉਹਨਾਂ ਨੂੰ ਪੰਜ ਲੱਖ ਰੁਪਏ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦਾ ਕੋਈ ਵੀ ਸਾਧਨ ਨਹੀਂ ਹੈਗਾ, ਕੋਈ ਵੀ ਜ਼ਰੀਆ ਨਹੀਂ ਹੈਗਾ ਜਿਸ ਤੋਂ ਉਹ ਪੈਸਾ ਜਿਹੜਾ ਹੈਗਾ ਉਹ ਕਮਾ ਸਕਣ, ਕਿਉਂਕਿ ਉਹਨਾਂ ਦਾ ਮੁੰਡਾ ਵੀ ਨਹੀਂ ਰਿਹਾ ਜ਼ਿੰਦਾ, ਨਾ ਹੀ ਉਹਨਾਂ ਦੇ ਪਤੀ ਉਸ ਦੁਨੀਆ ਦੇ ਵਿੱਚ ਰਹੇ ਹੈਗੇ ਨੇ। ਇਸ ਕਾਰਨ ਹੁਣ ਇੱਕ ਨਵੀਂ ਅਰਜ਼ੀ ਪਾਈ ਗਈ ਹੈ ਉਹਨਾਂ ਦੀ ਮਾਤਾ ਵੱਲੋਂ ਕਿ ਹਰ ਜਿਹੜਾ ਦੋਸ਼ੀ ਹੈਗਾ ਉਹਨਾਂ ਨੂੰ ਪੰਜ ਲੱਖ ਰੁਪਏ ਮੁਆਵਜ਼ੇ ਵਜੋਂ ਦੇ। ਤੇ ਹੁਣ ਇਸ ਦੇ ਵਿੱਚ ਵੀ ਜਿਹੜੀ ਕੋਰਟ ਨੇ ਸਾਰੇ ਆਰੋਪੀਆਂ ਨੂੰ ਨੋਟਿਸ ਭੇਜ ਦਿੱਤਾ ਹੈਗਾ ਤੇ ਬਾਰਾਂ ਤਰੀਕ ਨੂੰ ਹੀ ਇਸ ਦੇ ਉੱਤੇ ਫੈਸਲਾ ਸੁਣਾਇਆ ਜਾਵੇਗਾ।
ਜੀ।